ਮੈਨਸਲਾਟਰ। ਇਹ ਬੰਦੇ ਲੋਕਾਂ ਨੂੰ ਮਾਰਨ ਦਾ, ਕਿਸਾਨ ਕਿਸਾਨੀ ਖਤਮ ਕਰਨ ਦਾ ਇਹ ਤਰੀਕਾ ਹੈ।
ਘੁੰਮਣ ਸਾਹਿਬ, ਮੈਨੂੰ ਲੱਗਦਾ ਹੈ ਕਿ ਕੋਈ ਵੀ ਬ- ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ ਹੁੰਦਾ। ਮੈਨੂੰ ਲੱਗਦਾ ਕਿ ਜਿਹੜੇ ਸਾਡੀ ਅਫਸਰਸ਼ਾਹੀ ਆ, ਜਿਨ੍ਹਾਂ ਨੇ ਵੇਖਣਾ ਸੀ ਕਿ ਪਾਣੀ ਕਦੋਂ ਕਦੋਂ ਛੱਡਣਾ, ਉਹਨਾਂ ਦੇ ਮੈਨੂੰ ਲੱਗਦਾ ਜਿਹੜੇ ਮਾਈਂਡ ਨੇ, ਦਿਮਾਗ ਨੇ, ਬੁੱਝ ਨੇ, ਉਹਨਾਂ ਤੋਂ ਸਹੀ ਫੈਸਲੇ ਨਹੀਂ ਲੈ ਗਏ। ਮੈਨੂੰ ਤਾਂ ਇੰਨੀ ਕੁ ਗੱਲ ਲੱਗਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ, ਪਹਿਲੀ ਗੱਲ ਜਿਹੜਾ ਤੇ ਅਫਸਰ ਹੁੰਦਾ ਹੈ, ਜਿਹੜਾ ਅਫਸਰ ਸੰਵਿਧਾਨ ਦੇ ਹੁੰਦਾ ਹੈ, ਉਹਨੂੰ ਫੈਸਲੇ ਲੈਣ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ। ਦੇਖੋ, ਤੇ ਜਿੰਨੇ ਹੁਣ ਜਿਹੜੇ ਲੈਵਲ ਤੇ ਬੰਦੇ ਬੈਠੇ ਨੇ, ਚੀਫ ਸੈਕਟਰੀ ਲੈ ਲਓ ਜਾਂ ਚੇਅਰਮੈਨ ਹੋਵੇ ਦਾ ਲੈ ਲਓ, ਇਹਨਾਂ ਸਾਰਿਆਂ ਦੀ ਘੱਟੋ ਘੱਟ ਤੀਹ ਤੋਂ ਪੈਂਤੀ ਸਾਲ ਦੀ ਸਰਵਿਸ ਹੁੰਦੀ ਹੈ। ਤਾਂ ਕਹਿਣ ਦਾ ਮਤਲਬ ਐਕਸਪੀਰੀਅੰਸ ਦਾ ਘਾਟਾ ਨਹੀਂ, ਨੌਲੇਜ ਦਾ ਘਾਟਾ ਨਹੀਂ, ਕੋਈ ਸ਼ੱਕ ਨਹੀਂ। ਉਹਦੇ ਅੱਗੇ ਆ ਜਾਂਦੀ ਹੈ ਗ- ਆਪਣੇ ਗ- ਗ- ਆਪਣਾ ਨੀਅਤ, ਐਂਡ then ਜਿਹਨੂੰ ਕਹੀਦਾ ਕਿ ਤੁਹਾਡੀ ਰੀੜ੍ਹ ਦੀ ਹੱਡੀ। ਤੁਹਾਨੂੰ ਪਤਾ ਹੈ, ਸਾਡੀਆਂ ਸਰਕਾਰਾਂ ਭਾਵੇਂ ਸੈਂਟਰ ਦੀਆਂ ਹੋਣ, ਭਾਵੇਂ ਪ- ਆਪਣਾ ਸਟੇਟ ਦੀਆਂ ਹੋਣ, ਇਸ ਵੇਲੇ ਇਹ ਰਿਐਲਿਟੀ ਹੈ ਕਿ ਪੋਲਿਟਿਕਸ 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 'ਚ ਆਉਣ ਦਾ ਮਤਲਬ ਕੀ ਹੈ? Licence to loot the country.